ਲਓ ਜੀ, ਚੈੱਕ ਕਰੋ ਗੇੜੇ, ਬਿਲਕੁਲ ਸਹੀ ਆ। ਚੈੱਕ ਕਰੋ ਜੀ, ਬੈਕ ਪੀਟੀਓ ਵੀ ਚੱਲਦੀ ਆ। ਬੈਕ PTO ਸਪੈਸ਼ਲ ਗੇਅਰ ਬਣਾਇਆ ਆਪਾਂ, ਹਾਂ ਬਹੁਤ ਹੈਵੀ ਡਿਊਟੀ ਗੇਅਰ ਆ, ਕੋਈ ਮੁਕਾਬਲਾ ਨਹੀਂ ਇਹਦਾ। ਆ ਆਰਮੀ ਦਾ ਹਿੱਸਾ ਇੰਸਟਾਲੀਅਨ ਟਰੱਕ ਦਾ, ਬਹੁਤ ਹੈਵੀ ਡਿਊਟੀ ਆ। ਜੈਕ ਲਾਇਆ ਪੰਤਾਲੀ ਪੰਤਾਲੀ ਟਨ ਦੇ ਦੋ ਜੈਕ।
ਉਹਨਾਂ ਨੂੰ ਆਇਆ ਇੱਥੇ ਆ ਬਾਈ ਵਾਲੀ ਥਾਂ ਤੇ ਆ।
Welcome again. ਅੱਜ ਫੇਰ ਆਪਾਂ Noor Mahal, Baldev Singh and company, phone number ਅਠਾਨਵੇਂ ਸੱਤ ਸੌ ਤੇਈ ਚੌਵੀ ਛੇ ਸੌ ਬੱਤੀ। ਠੀਕ ਹੈ ਜੀ। ਅੱਜ ਨਵਾਂ ਟਰਾਲਾ ਤਿਆਰ ਕੀਤਾ ਪੀਟੀਓ ਵਾਲਾ, ਤੇ ਨਾਲੇ ਭਾਜੀ ਨੂੰ ਪੁੱਛਦੇ ਹਾਂ ਵੀ ਕਿੰਨੀ ਟਰਾਲੀ ਬਣ ਗਈ ਆ। ਠੀਕ ਹੈ ਜੀ, ਕਰਦੇ ਹਾਂ ਗੱਲਬਾਤ ਜੀ। ਕਿੱਦਾਂ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਟਰਾਲੀ ਤੇ ਟਰਾਲਾ ਚੜ੍ਹੀ ਉਹਨੇ ਫਿਰ ਹੈਂ, ਉਹ ਵੀ ਪੀਟੀਓ ਵਾਲਾ, ਤੇ ਪੀਟੀਓ ਝੰਡੀ ਹੋ ਗਈ ਪੂਰੀ ਹੁਣ ਹੈਂ।
ਲਾਹੌਰ ਹੋਰ ਹੋਰ ਜੀ, ਜ਼ਿਮੀਂਦਾਰਾਂ ਦੀ ਪਸੰਦ ਹੀ ਇਹ ਆ, ਬਹੁਤ ਵਧੀਆ।
ਹਾਂਜੀ,
ਮੈਂ ਕਿਹਾ ਜ਼ਿਮੀਂਦਾਰ ਪਸੰਦ ਹੀ ਇਹਨੂੰ, ਪੀਟੀਓ ਨੂੰ ਜ਼ਿਆਦਾ ਕਰਨ ਲੱਗ ਪਿਆ।
ਨਹੀਂ ਪੀਟੀਓ ਹੀ ਕਰਦੇ, ਪੀਟੀਓ ਆਪਣੀ ਹੁਣ ਮੈਨੂੰ ਲੱਗਦਾ ਹੋ ਵੀ ਪੂਰੀ ਕਾਮਯਾਬ ਗਈ ਹੁਣ ਤਾਂ।
ਹਾਂਜੀ ਹਾਂਜੀ, ਬਹੁਤ ਵਧੀਆ ਕਾਮਯਾਬ, ਬਾਬੇ ਦੀ ਕਿਰਪਾ ਆ।
ਹੁਣ ਤਾਂ ਬਹਿ ਜਾ ਕਿਰਪਾ। ਹੁਣ ਤਾਂ ਹੁਣ ਤਾਂ ਕੋਈ ਮੇਰਾ ਖਿਆਲ ਗਿਣਤੀ ਗੁਣਤੀ ਕੀਤੀ ਕਿ ਨਹੀਂ, ਕਿੱਦਾਂ ਅਣਗਿਣਤੀ ਆ?
ਮੈਂ ਗਿਣਤੀ ਹੁਣ ਵਿਹਲੇ ਹੋ ਕੇ ਕਰਾਂਗੇ, ਮਾੜਾ ਜਿਹਾ ਕੱਢ ਲਈਏ ਕੰਮ ਆਪਾਂ,
ਠੀਕ ਹੈ ਠੀਕ ਹੈ ਠੀਕ ਹੈ।
ਗਿਣਤੀ ਵੀ ਕਰਾਂਗੇ।
ਹਾਂਜੀ ਹਾਂਜੀ।
ਹਾਂਜੀ
ਤੇ ਇਹ ਦੱਸੋ ਜੀ, ਦਾ ਆਪਣੇ ਦਾ ਰੰਗ ਬੜਾ ਪਿਆਰਾ ਲੱਗਾ ਜੀ, ਕਲਰ ਦਾ।
ਹਾਂਜੀ, ਇਹਦਾ ਹੈਗਾ ਅਰਜਨ ਵਾਲਾ ਰੰਗ।
ਅੱਜ ਕੱਲ੍ਹ ਛੇ ਸੌ ਪੰਜ ਹੈ ਭਾਜੀ, ਪਚਵੰਜਾ?
ਛੇ ਸੌ ਪੰਜ, ਛੇ ਸੌ ਪੰਜ ਪਚਵੰਜਾ, ਮਹਿੰਦਰਾ ਰੈੱਡ ਕਹਿ ਦਿੰਦੇ ਆ ਇਹਨੂੰ, ਉਹ ਕਲਰ ਕੀਤਾ ਆ।
ਛੇ ਸੌ ਪੰਜ ਨੌ ਵਜ ਮਿੰਦਾ ਰੈਡ ਕਹਿੰਦੇ ਆ। ਠੀਕ ਹੈ ਠੀਕ ਹੈ ਠੀਕ ਹੈ ਜੀ।
ਹੂੰ
ਕੀ ਫੀਚਰ ਪਾਤੇ ਜੀ?
ਫੀਚਰ ਉਹੀ ਅੱਗੇ ਵਾਲੇ ਹੀ ਆ ਸਾਰੇ।
ਹਾਂਜੀ,
ਤੇ ਬੈੱਡ ਹੋ ਗਿਆ, ਤਿੰਨ ਫੁੱਟਾ ਬੈੱਡ ਆ ਦਾ, ਜਾਲੀ ਜਾਲੀ ਲੱਗੀ ਆ, ਉੱਪਰ ਤਰਪਾਲ ਵਾਲਾ ਹੋ ਗਿਆ।
ਠੀਕ ਹੈ। ਤਿੰਨ ਫੁੱਟਾ ਬੈੱਡ ਹੋ ਗਿਆ ਤੇ ਉੱਪਰ ਨਾਲ ਹੋ ਗਿਆ ਤੰਬੂ ਹੈ। ਤੇ ਭਾਜੀ ਨੇ ਲਿਖਾਤਾ ਡੀ ਬੀ ਐਸ ਇਹਨਾਂ ਦਾ।
ਡੀ ਬੀ ਐਸ ਇਹਨਾਂ ਦਾ ਕੋਈ ਮਾਰਕਾ ਹੈਗਾ ਆਪਣਾ।
ਹਾਂਜੀ, ਨਾਂ ਆ ਹਾਂਜੀ ਇਹਨਾਂ ਦਾ।
ਹਾਂ,
ਤੇ ਆਹ ਆਪਣਾ ਆ ਗਿਆ ਬਲਦੇਵ ਸਿੰਘ ਐਂਡ ਕੰਪਨੀ
ਇਹ ਆਪਣਾ ਮਾਰਕਾ ਆ ਗਿਆ ਪਿੱਛੇ, ਬਲਦੇਵ ਸਿੰਘ ਕੰਪਨੀ।
ਨੂਰਮਹਿਲ ਨਾਲ ਦੱਸ ਦਿਆ ਕਰੋ। ਹਾਂਜੀ
ਹਾਂ, ਥੱਲੇ ਆ ਮੋਬਾਈਲ ਨੰਬਰ ਆ ਗਿਆ ਆਪਣਾ।
ਹਾਂਜੀ।
ਹਾਂਜੀ,
ਤੇ ਦੋ ਵੀਹ ਸੌ ਚੌਵੀ model, keep distance, L D ਲਾਈਟਾਂ।
ਆ ਐਲ ਈ ਡੀ ਲਾਈਟਾਂ ਆ ਗਈਆਂ, ਉਧਰ ਵੀ ਐਲ ਈ ਡੀ ਲਾਈਟਾਂ ਦਿੱਤੀਆਂ ਗਈਆਂ।
ਹਾਂਜੀ, ਨਾਲ ਰਸਤਾ ਪਿੰਡਾਂ ਵਾਲੇ ਹੈ।
ਹਾਂ,
ਆਹ ਆਪਣਾ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਆਹ ਲਾਤੇ ਆਪਾਂ ਇਹਨੂੰ ਕੀ ਡਾਲਾ ਖੋਲ੍ਹਣ ਤੇ ਆਹ ਦੂਆ ਬੈੱਡ ਖੋਲ੍ਹਣ ਵਾਸਤੇ।
ਹੈਂਡਲ ਲੱਗ ਗਿਆ ਜੀ, ਇਹ ਡਾਲਾ ਖੋਲਣ ਵਾਸਤੇ ਆ, ਇਹ ਬੈੱਡ ਵਾਸਤੇ ਹੈਂਡਲ ਆ।
ਠੀਕ ਹੈ ਜੀ। ਚਲੋ ਪਰਲੇ ਪਾਸੇ ਵੀ ਜੀ।
ਤੇ ਆਹ ਡਾਲਾ ਇਹਦਾ ਸਾਈਡ ਨੂੰ ਖੁੱਲਦਾ।
ਅੱਛਾ, ਡਾਲਾ ਕਿੱਦਾਂ ਹੋ ਸਾਈਡ ਭਾਜੀ, ਜੇ ਕਿੰਨਾ ਟਾਈਮ ਲੱਗੂ ਖੋਲ੍ਹਣ? ਦੇਖ ਦੇਖੀ ਖੋਲ੍ਹ ਕੇ ਮਾੜਾ ਜਿਹਾ ਡਾਲੇ ਨੂੰ ਖੋਲ੍ਹ ਦਈਏ।
ਉਹ ਨਹੀਂ, ਫਿਰ ਆਪਾਂ ਹਨੇਰਾ ਹੋ ਜਾਣਾ ਵੀ ਜੀ। ਉਹ ਤਾਂ ਸੌਖਾ ਹੀ ਆ, ਈਜ਼ੀ ਆ, ਇੱਧਰ ਨੂੰ ਖੁੱਲ ਕੇ ਇੱਧਰ ਆ ਕੇ ਲੱਗ ਜਾਣਾ ਇੱਥੇ।
ਹਾਂਜੀ,
ਇੱਥੇ ਆ ਕੇ ਇਹਨੇ ਲੱਗ ਜਾਣਾ ਡਾਲੇ ਨੂੰ।
ਉਹ ਡਾਲਾ ਖੁੱਲ ਕੇ ਇੱਥੇ ਇਹ 'ਚ ਲੌਕ ਹੋ ਜਾਣਾ ਅੱਗੇ।
ਇੱਥੇ ਲਾ ਇੱਥੇ ਲੌਕ ਹੋ ਜਾਣਾ।
ਠੀਕ ਆ। ਇਹ ਸਾਈਡ ਨੂੰ ਵੀ ਖੁੱਲਦਾ ਤੇ ਉੱਪਰ ਨੂੰ ਵੀ ਖੁੱਲਦਾ ਹਨਾ?
ਉੱਪਰ ਨੂੰ, ਉੱਪਰ ਨੂੰ ਵੀ ਖੁੱਲਦਾ, ਥੱਲੇ ਨੂੰ, ਥੱਲੇ ਦੋ ਪਾਸੇ ਆ ਇਹ।
ਨਹੀਂ, ਹੇਠਾਂ ਨੂੰ ਹਨਾ, ਉਹ ਥੱਲੇ ਨੂੰ ਖੁੱਲਦਾ ਹਨਾ? ਦੋ ਪਾਸੇ ਖੁੱਲਦਾ, ਠੀਕ ਹੈ ਜੀ।
ਹਾਂ, ਉਹ ਤਿੰਨ ਪਾਸੇ ਫਿਰ ਉਹ ਪੰਗਾ ਜਿਹਾ ਜ਼ਿਆਦਾ ਰਹਿ ਜਾਂਦਾ, ਖੁੱਲਦਾ ਨੀਗਾ।
ਹਾਂਜੀ।
ਇਹ ਫੁੱਟ ਰੈਸਟ ਆ ਗਏ, ਉਹ ਕੈਂਚੀ ਥੱਲੇ ਕੈਂਚੀ ਲੱਗ ਗਈ।
ਜੁੱਤੀ ਝਾੜ ਕੇ ਥੱਲੇ ਕੈਂਚੀ ਆ ਗਈ ਜੀ।
ਉਹ ਤਾਂ ਮਿੱਟੀ ਮੁੱਟੀ ਪਈ ਆ ਟਰਾਲੇ ਤੇ, ਬਣੇ ਨੂੰ ਅੱਠ ਦਸ ਦਿਨ ਹੋ ਗਏ ਖੜੇ ਨੂੰ, ਲੈਣ ਅੱਜ ਆਏ ਆ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ।
ਹਾਂ, ਲੈਣ ਹੀ ਨਹੀਂ ਆਉਂਦਾ ਜੀ ਸਾਡੇ ਕੋਲ, ਤਿਆਰ ਹੋਏ ਖੜੇ ਹੁੰਦੇ ਆ।
ਬਣਾ ਦੇ ਤੇ ਬੰਦੇ ਲੈਣੇ ਨਹੀਂ ਆਉਂਦੇ। ਰਬੜਾਂ ਲਾਤੀਆਂ ਪਿੱਛੇ ਭਾਜੀ ਹੈਂ।
ਇਹ ਰਬੜਾਂ ਆ ਗਈਆਂ ਜੀ ਤੇ ਐਮ ਆਰ ਐਫ ਦੇ ਟਾਇਰ ਆ ਗਏ, ਐਂਗਲ ਚੈਨਲ ਸੇਲ ਦਾ ਆ ਗਿਆ, ਦੇਖੋ ਮੋਹਰ ਲੱਗੀ ਹੋਈ ਆ।
ਹਾਂਜੀ, ਠੀਕ ਹੈ ਜੀ। ਇੱਕ ਮਿੰਟ ਦਿਖਾ ਲੈਣ ਦਿਓ। angle channel ਸੇਲ ਦਾ, ਹਾਂਜੀ।
Angle channel sale ਦਾ, ਸ਼ੀਟ ਟਾਟਾ ਦੀ, ਪਾਈਪ ਰਵਿੰਦਰਾ ਆ ਵੀ ਦੇਖੋ ਰਵਿੰਦਰਾ, ਹਾਂ ਸਾਰਾ ਮੋਹਰ ਲੱਗੀ ਆ।
ਰਵਿੰਦਰਾ ਦਾ ਪਾਈਪ ਆ ਗਿਆ, ਆ ਵੀ ਰਵਿੰਦਰਾ ਆ ਗਿਆ, ਠੀਕ ਹੈ ਜੀ। ਮੀਟਰ ਮੀਟਰ ਤੇ ਮੋਹਰ ਲੱਗੀ ਹੋਊਗੀ।
ਹਾਂ,
ਹਾਂਜੀ, ਚਲੋ ਅੱਗੇ ਜੀ।
ਆ ਜਾਓ ਆ ਜਾਓ। ਆ ਦੇਖੋ ਡਾਲਾ ਆ, ਇੱਧਰ ਆ ਗਿਆ ਡਾਲਾ, ਡਾਲਾ ਦਿਖਾ ਦਿਓ।
ਅੱਛਾ, ਡਾਲਾ ਖੋਲਤਾ ਜੀ। ਠੀਕ ਹੈ ਜੀ। ਆ ਜਾਓ, ਖੋਲ ਦੇ, ਖੋਲ ਦੇ ਪੂਰਾ, ਨਾਲ ਲਾ ਦਿਓ। ਇਹ ਡਾਲਾ ਇਦਾਂ ਖੁੱਲ ਕੇ ਨਾਲ ਲੱਗ ਜਾਂਦਾ, ਠੀਕ ਹੈ ਜੀ।
ਬਾਈ ਤੇ ਪੈਨ ਪੈ ਜਾਣੀ ਆ।
ਠੀਕ ਹੈ ਜੀ।
ਬਸ ਠੀਕ ਆ, ਕੋਈ ਨਹੀਂ।
ਪਿੱਛੋਂ ਦਿਖਾਲਦੀ ਮਾੜੀ ਟਰਾਲੀ, ਗੱਡੀ ਖੁੱਲੀ ਟਰਾਲੀ। ਆਹ ਇਹਦੇ ਲੱਗ ਗਏ ਆ ਕਬਜੇ ਲੱਗ ਗਏ ਆ।
ਵਿੱਚੋਂ ਦਿਖਾ ਦਿਓ ਵਿੱਚੋਂ।
ਵਿੱਚੋਂ ਦੇਖ ਲਓ ਟਰਾਲੀ ਅੱਜ ਤੇ ਵਿੱਚੋਂ ਦਿਖਾ ਲਈ ਆਪਾਂ ਕਦੀ ਵੀ।
ਹੂੰ
ਲਿਆਓ ਜੀ, ਲਿਆਓ, ਕਰੋ ਬੰਦ ਇਹ ਡਾਲਾ।
ਇਹ ਭਾਈ ਸਾਹਿਬ ਨੂੰ ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ, ਵੀਡੀਓ ਚੱਜ ਨਾਲ ਬਣਾ ਦਿਓ।
ਹਾਂ, ਮੈਂ ਤਾਂ ਭਾਈ ਗੱਲ ਹੀ ਨਹੀਂ ਕਰਦੇ, ਉਹ ਹੱਸੀ ਜਾਂਦੇ ਉਦਾਂ ਹੀ। ਲਓ ਜੀ, ਡਾਲਾ ਹੋ ਗਿਆ ਬੰਦ।
ਜਵਾਕਾਂ ਨੂੰ ਹੁੰਦੀ ਹੈ ਜੀ।
ਹਾਂਜੀ ਹਾਂਜੀ, ਕੀ ਬਾਤ ਹੈ। ਉੱਪਰ ਲੱਗ ਗਿਆ ਉਹਦੇ ਕੱਚ ਲੋਕ ਹਨਾ,
ਚੱਲ ਗਿਆ ਹੁਣ ਆਪਾਂ।
ਆ ਲੱਗਿਆ ਲੋਕ ਹਨਾ।
ਹਾਂਜੀ।
ਠੀਕ ਹੈ ਜੀ। ਚਲੋ, ਆਹ ਆਪਣਾ ਬੀ ਐਸ ਸੀ ਲੋਗੋ ਆ ਗਿਆ।
ਬਾਜ ਬਾਜ ਦਾ ਲੋਗੋ ਆ ਗਿਆ ਜੀ, ਆ ਬੇਲਚੇ ਆ ਗਿਆ ਤੇ ਐਲ ਈ ਡੀ ਇੱਧਰ ਸਾਈਡ ਤੇ ਵੀ ਲਾਈਟਾਂ ਆ ਗਈਆਂ।
ਠੀਕ ਹੈ ਜੀ। ਬੇਲਚਾ ਆ ਗਿਆ। ਹਾਂਜੀ। ਲਾਈਟਾਂ ਆ ਗਈਆਂ, ਹਾਂਜੀ।
ਉਹ ਕੱਸ ਦੇ ਨੇ ਤੋੜਤੀ ਆ, ਚੇਂਜ ਕਰਵਾ ਦਿੰਦੇ ਜਾ ਕੇ, ਥੋੜਾ ਫੇਸ ਜ਼ਿਆਦਾ ਜਾ ਕੇ ਚੇਂਜ ਕਰਵਾ।
ਕੋਈ ਨਹੀਂ, ਚੇਂਜ ਕਰਵਾ ਦਿੰਦੇ ਹਾਂ, ਕੋਈ ਨਹੀਂ। ਇਹਨਾਂ ਦਾ ਕੀ ਹੈ? ਸ਼ਰਮਾ ਫਾਰਮ ਹੈ।
ਸ਼ਰਮਾ ਫਾਰਮ, ਹਾਂਜੀ।
ਪੰਡਤ ਜੀ ਲੱਗਦੇ ਭਾਜੀ ਹੁਣੇ ਹਨਾ?
ਹਾਂਜੀ ਹਾਂਜੀ, ਪਿਓਰ ਪੰਡਤ ਜੀ।
ਹਾਂ, ਪਿਓਰ ਪੰਡਤ, ਜੱਟ ਪੰਡਤ ਹੈ ਜੀ ਇਹ, ਪਿਓਰ ਪੰਡਤ।
ਹਾਂ।
ਮੰਜਾ ਆ ਗਿਆ ਜੀ।
ਇਹ ਮੰਜਾ ਆ ਗਿਆ ਬਹਿਣ ਵਾਸਤੇ।
ਠੀਕ ਹੈ ਜੀ।
ਇਹ ਟੂਲ ਬਾਕਸ ਆ ਗਿਆ ਵੱਡਾ ਤਿੰਨ ਫੁੱਟ ਦਾ।
ਕਿੰਨੇ? ਤਿੰਨ ਫੁੱਟ ਦਾ, ਠੀਕ ਹੈ ਜੀ।
ਹਾਂ, ਰਜਾਈ ਰੱਖੋ, ਬਿਸਤਰਾ ਜੋ ਮਰਜ਼ੀ ਇਹਦੇ 'ਚ ਰੱਖ ਲਓ।
ਆ ਝੰਡਾ ਆ ਗਿਆ ਇੰਡੀਆ ਦਾ, ਬਹੁਤ ਸੋਹਣਾ ਲੱਗਦਾ ਜੀ ਹੈਂ।
ਹਾਂਜੀ ਹਾਂਜੀ,
ਵਾਹ ਜੀ ਵਾਹ। ਆ ਗਈ ਪਿੰਡਾਂ ਵਾਲੀ ਮੋਟਰ ਆ ਗਈ ਹਨਾ।
ਹੈਂਡ ਵਾਲੀ ਮੋਟਰ, ਹਾਂਜੀ।
ਠੀਕ ਹੈ ਜੀ।
ਆ ਜਾਓ ਉੱਧਰ ਦੀ।
ਹਾਂਜੀ ਭਾਜੀ।
ਇਹ ਪੀਟੀਓ ਆ ਗਈ, ਪੀਟੀਓ ਚੱਕ ਕੇ ਆ ਆਪਾਂ ਬਣਾਇਆ ਟੂਲ ਬਾਕਸ।
ਹਾਂਜੀ। ਅੱਛਾ, ਇਹਦੀ ਵੀ ਹੁਣ ਕਾਪੀ ਹੋਣੀ, ਦੇਖ ਲਿਓ।
ਇਹ ਇਹ ਇਹਦੇ ਵਿੱਚ
ਮੈਂ ਕਿਹਾ ਬੰਦੇ ਨੇ ਵੀ ਕਾਪੀ ਕਰਨੀ ਹੈ ਅੱਗੇ ਉੱਦਾਂ ਅੱਗੇ ਜਾ ਕੇ।
ਕਰਨੀ ਆ ਜੀ, ਕਰਨੀ ਆ। ਚਲੋ ਕਰਨ, ਵਧੀਆ ਵਧੀਆ ਵਧੀਆ।
ਵਧੀਆ ਕਰਨ, ਚੰਗੀ ਗੱਲ ਆ, ਪਰ ਅਕਲ ਨਾ ਕਰਨ।
ਹਾਂਜੀ,
ਅੱਗੇ ਜਾ ਕੇ ਬੰਦੇ ਉੱਦਾਂ ਪੀਟੀ ਵਿੱਚ ਫੜਾਉਂਦੇ ਆ, ਲਓ ਲੈ ਜਾਓ ਜੀ।
ਥੋੜੀ ਗਾਂਹ
ਹਾਂਜੀ, ਇਹਨੂੰ ਲੋਕ ਦੇ ਦੇਣਾ, ਕੋਈ ਲੱਗ ਜੂਗਾ, ਲੋਕ ਲਾ ਲਿਓ ਭਾਜੀ।
ਲੋਕ ਲੋਕ ਲੱਗ ਜਾਊਗਾ, ਕੋਈ ਨਹੀਂ। ਹਾਂਜੀ ਹਾਂਜੀ,
ਤੇ ਆਪਣੇ ਦੇਸੀ ਮਹੀਨੇ ਆ ਗਿਆ।
ਇਹ ਦੇਸੀ ਮਹੀਨੇ ਆ ਗਿਆ ਜੀ।
ਫਰੰਟ ਦਿਖਾ ਦਈਏ,
ਫਰੰਟ ਦਿਖਾ ਲਓ, ਫਰੰਟ।
ਕਰੋ ਦਰਸ਼ਨ ਜੀ
ਆ ਜਾਣਾ ਆਪਾਂ ਨੂੰ ਬਾਅਦ।
ਫਰੰਟ ਬੈੱਡ ਦੇ।
ਆਪਣੇ ਬੰਦਿਆਂ ਨੂੰ ਕਹਿਣਾ।
ਲਓ ਜੀ।
ਬਹੁਤ ਦੂਰ ਜਾਣਾ ਸੀ, ਸੌ ਕਿਲੋਮੀਟਰ ਜਾਣਾ।
ਹਾਂਜੀ।
ਆਏ ਵੀ ਮੈਂਸ਼ਨ ਕਰ ਦੋ।
ਹਰ ਮੈਦਾਨ ਫਤਿਹ। ਆਹ ਕੀ ਲਿਖਿਆ ਵਾ ਜੀ? ਐਵੇਂ ਨਹੀਂ ਉਹ ਅੰਨਦਾਤਾ ਕਹਿੰਦੀ ਦੁਨੀਆ।
ਅੰਨਦਾਤਾ ਕਹਿੰਦੀ ਦੁਨੀਆ।
ਹਾਂਜੀ, ਹੋਰ ਭਾਜੀ ਕੀ ਰਹਿ ਗਿਆ ਹੁਣ? ਬਸ ਹੋ ਗਿਆ ਸਭ ਕੁਝ ਠੀਕ ਠਾਕ ਆ?
ਬਾ ਹੋ ਗਈ, ਬਾਕੀ ਆ ਦੇਖ ਲਓ ਪੇਂਟ ਪੂੰਟ ਦੀ ਕੁਆਲਿਟੀ ਵਿੱਚ ਦੀ ਬੰਦਾ ਦੀਦੇ ਆ ਖੜੇ ਸਾਰੇ ਦੀਦੇ ਆ ਵਿੱਚ ਦੀ।
ਕੁਆਲਿਟੀ ਤਾਂ ਵਧੀਆ ਦੀਦਾ ਹੀ ਆ। ਹਾਂਜੀ ਹਾਂਜੀ ਹਾਂਜੀ।
ਪੇਂਟ ਬਹੁਤ ਵਧੀਆ ਆ, ਸ਼ਾਨਦਾਰ ਪੇਂਟ ਆ।
ਬਾਕੀ ਬਿਲਡਿੰਗ ਦੀ ਕੁਆਲਿਟੀ ਤਾਂ ਆਪਾਂ ਅੱਗੇ ਵੀ ਦੱਸੀ ਆ।
ਹਾਂ, ਵੈਲਡਿੰਗ ਸਾਫ਼ ਆ।
ਜੈਕ ਵਾਲੀ ਟਰਾਲੀ ਇਹ ਤੇ ਨਾਲ ਪੀਟੀਓ ਆ।
ਜੱਕਾ ਹੀ ਟਰਾਲੀ ਆ। ਹਾਂਜੀ ਹਾਂਜੀ, ਇੱਧਰ ਆ ਜਾਓ।
ਠੀਕ ਹੈ ਜੀ।
ਬਸ ਆ ਠੀਕ ਆ, ਲੋਕ ਲੱਗਾ ਇੱਧਰ ਜਿਹੜਾ ਡਾਲਾ ਟਾਈਟ ਹੋ ਗਿਆ ਇੱਧਰ।
ਹਾਂਜੀ, ਕਲੱਚ ਲਓ ਦਿਖਾ ਦਿੱਤਾ। ਹਾਂਜੀ, ਠੀਕ ਹੈ ਜੀ।
ਠੀਕ ਆ, ਇੱਥੋਂ ਖੁੱਲ ਕੇ ਡਾਲਾ ਹੋ ਗਿਆ ਜਾਂਦਾ।
ਹਾਂਜੀ ਹਾਂਜੀ।
ਆ ਉੱਪਰਲੇ ਲੋਕ ਆ ਗਏ।
ਉੱਪਰਲੇ, ਹਾਂਜੀ।
ਹਾਂਜੀ, ਤੇ ਬਾਕੀ ਆਪਾਂ ਭਾਜੀ ਉਹਨਾਂ ਤੋਂ ਪੁੱਛ ਲੈਂਦੇ ਜੇ ਕੁਛ ਪੁੱਛਣਾ, ਵਧਾਈਆਂ ਦੇ ਦਈਏ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਭਾਜੀ ਆਓ ਜਰਾ ਕੁ।
ਹਾਂਜੀ ਭਾਜੀ, ਪਹਿਲਾਂ ਤਾਂ ਤੁਹਾਨੂੰ ਜੀ ਨਵੇਂ ਟਰਾਲੇ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਵੀ ਜੀ, ਤੁਹਾਨੂੰ ਤੁਹਾਨੂੰ ਜੀ, ਤੁਹਾਨੂੰ।
ਹਾਂਜੀ,
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਸਾਰਿਆਂ ਨੂੰ। ਆਪਣਾ ਨਾਮ ਦੱਸ ਦਿਓ ਭਾਜੀ।
ਸਾਡਾ ਨਾਂ ਸਮਾਧ ਭਾਈ, ਸਾਡਾ ਪਿੰਡ ਜੀ ਦੇਵੀ ਦਿਆਲ ਸ਼ਰਮਾ ਨਾਂ।
ਦੇਵੀ ਦਿਆਲ ਸ਼ਰਮਾ, ਕਿਆ ਬਾਤ ਹੈ।
ਹਾਂਜੀ।
ਬਾਕੀ ਅਸੀਂ ਤਾਂ ਹੁਣ ਵਧੀਆ ਕਹਿਣਾ ਹੀ ਆ ਟਰਾਲੀ ਨੂੰ, ਹਨਾ, ਅਸੀਂ ਬਣਾਈ ਆ।
ਹਾਂਜੀ
ਇਹ ਭਾਜੀ ਹੁਣੀ ਦੱਸਣਗੇ ਵਧੀਆ ਬਣੀ ਆ ਜਾਂ ਨਹੀਂ ਬਣੀ।
ਨਹੀਂ, ਟਰਾਲੀ ਬਹੁਤ ਵਧੀਆ ਬਣੀ ਆ ਜੀ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ
ਟਾਈਮ ਵੀ ਖੁੱਲ੍ਹਾ ਲੈਂਦੇ, ਪਰ ਟਾਈਮ ਤਸੱਲੀ ਹੋ ਜਾਂਦੀ ਹੈ ਵੀ ਟਰਾਲੀ ਵਧੀਆ ਬਣਦੀ ਹੈ ਜੀ।
ਹਾਂਜੀ, ਇਹ ਤਾਂ ਹੈ। ਚਲੋ ਟਾਈਮ ਜਿੰਨਾ ਕੁ ਜੇ ਥੋੜ੍ਹਾ ਲੇਟ ਫੇਟ ਹੋ ਜਾਂਦਾ, ਉਹਨੇ ਤੁਹਾਡਾ ਕੁਆਲਿਟੀ 'ਚ ਕੁਆਲਿਟੀ ਕਸਰ ਕੱਢ ਦਿੰਦੇ ਆ।
ਹਾਂ, ਚਲੋ ਸਫਾਈ, ਹਾਂ, ਲੈ, ਪਰ ਉਹ ਸਫਾਈ ਵਧੀਆ ਜਾਣੀ ਦੀ, ਕੁਆਲਿਟੀ ਦੀ ਕਸਰ। ਹਾਂਜੀ, ਇਹਨਾਂ ਦੀ ਮਤਲਬ ਕਿ ਕਿਸੇ ਨਾਲ ਵੀ ਆਪਾਂ ਕਹਿ ਦਈਏ ਵੀ ਕੰਪੈਰੀਜ਼ਨ ਨਹੀਂ।
ਹਾਂਜੀ ਹਾਂਜੀ। ਬਾਕੀ ਹਾਂਜੀ ਹਾਂਜੀ।
ਅਸੀਂ ਹੋਰ ਵੀ ਵੇਖਿਆ ਟਰਾਈ ਕਰਕੇ ਪਹਿਲਾਂ, ਪਰ ਨਹੀਂ, ਮਤਲਬ ਕਿ ਇਹਨਾਂ ਦੇ ਇੱਕ ਤਾਂ ਵੱਡੀ ਗੱਲ ਇਹ ਆ ਵੀ ਇਹ ਖੁਦ ਮਾਲਕ ਆਪਦਾ ਫੋਨ ਚੱਕਦੇ ਆ, ਇਹ ਬਹੁਤ ਵੱਡੀ ਗੱਲ ਆ ਵੀ ਜਦੋਂ ਤੁਸੀਂ ਮਰਜ਼ੀ ਫੋਨ ਲਾਓ, ਇਹ ਫੋਨ ਚੱਕਦੇ ਹੈਗੇ, ਅਟੈਂਡ ਕਰਦੇ ਆ।
ਹਾਂਜੀ ਹਾਂਜੀ। ਠੀਕ ਹੈ, ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਹੈ। ਹਾਂਜੀ ਹਾਂਜੀ। ਹਾਂਜੀ।
ਜਦੋਂ ਆਪਾਂ ਆਈਏ ਆਪ ਮਿਲਦੇ ਹੈਗੇ, ਆਏਂ ਨਹੀਂ ਵੀ ਮੂਹਰੇ ਕੋਈ ਵਰਕਰ ਮਿਲਦਾ ਜਾਂ ਕੋਈ ਹੋਰ ਆ, ਉਹ ਕੋਈ ਵਿਚੋਲੇ ਵਾਲੀ ਗੱਲ ਨਹੀਂ।
ਜੀ ਜੀ। ਹਾਂਜੀ ਹਾਂਜੀ। ਜੀ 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 ਜੀ।
ਜੋ ਇਹਨਾਂ ਨੇ ਕਰਨਾ ਆਪ ਕਰਨਾ, ਆਪ ਖੁਦ ਜਾਣੀ ਦੀ ਰਹਿਣ ਦਾ ਬਹੁਤ ਫਰਕ ਹੁੰਦਾ ਹੈਗਾ, ਫੇਰ ਹੀ ਵਰਕਰਾਂ ਨੇ ਕੰਮ ਸਹੀ ਕਰਨਾ।
ਹਾਂਜੀ। ਨਹੀਂ, ਬਿਲਕੁਲ ਬਿਲਕੁਲ। ਹਾਂਜੀ, ਚਲੋ ਠੀਕ ਹੈ ਜੀ।
ਧੰਨਵਾਦ ਜੀ।
ਓਕੇ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ।
ਖੁਸ਼ ਆ, ਹੈਪੀ ਆ ਤੁਸੀਂ ਜੀ? ਬਹੁਤ ਵਧੀਆ, ਤੁਹਾਨੂੰ ਵਧਾਈਆਂ, ਮਹਾਰਾਜ ਚੜ੍ਹਦੀ ਕਲਾ ਰੱਖੇ ਤੁਹਾਡੀ। ਠੀਕ ਹੈ ਜੀ। ਓਕੇ ਜੀ ਫੋਰਮੈਨ ਜੀ, ਤੁਸੀਂ ਵੀ ਸਤਿ ਸ਼੍ਰੀ ਅਕਾਲ ਕਹਿ ਦਿਓ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਤੁਹਾਨੂੰ ਕਿੱਦਾਂ
ਸਤਿ ਸ਼੍ਰੀ ਅਕਾਲ।
ਅਕਾਲ।
ਲੱਗਾ ਟਰਾਲਾ?
ਤੁਸੀਂ ਦੱਸੋ, ਤੁਹਾਨੂੰ ਕਿੱਦਾਂ ਲੱਗਾ?
ਬਹੁਤ ਵਧੀਆ ਲੱਗਾ।
ਤੁਸੀਂ ਚਲਾਉਣਾ ਆ, ਤੁਸੀਂ ਖੁਸ਼ ਆ?
ਹਾਂ, ਨਹੀਂ ਨਹੀਂ, ਬਹੁਤ ਵਧੀਆ ਲੱਗਾ ਪੀਟੀਓ ਵਾਲਾ। ਹਾਂ ਹਾਂ, ਖੁਸ਼ ਆ ਮੈਂ।
ਚਲੋ ਵਧੀਆ ਵਧੀਆ, ਓਕੇ ਜੀ, ਓਕੇ।
ਵਧਾਈਆਂ ਭਰਾਵਾ ਤੈਨੂੰ ਅੱਜ।
ਨਹੀਂ ਇੱਦਾਂ ਹੀ ਯਾਰੀ ਪੂਰੀ ਹੋਣੀ ਚਾਹੀਦੀ ਹੈਗੀ।
ਸਹੀ ਗੱਲ ਆ।
ਓਕੇ ਭਾਜੀ, ਸਤਿ ਸ਼੍ਰੀ ਅਕਾਲ। ਹੈਂ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ੍ਰੀ ਅਕਾਲ।